ਵੇਖ, ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਈ ਵੀ ਗੋਡੇ ਗੋਡੇ ਉੱਤੋਂ ਮੀਂਹ ਪੈਣ ਡਿਆ ਈ ਓ, ਇੱਧਰ ਨੂੰ ਮੂੰਹ ਚੁੱਕ ਕੇ ਆ ਗਏ ਤਿੰਨੇ ਜਾਣੇ। ਤੇ ਤੁਸੀਂ ਏਦਾਂ ਕਰੋ, ਆਪਣੇ ਘਰ ਜਾਓ, ਬੂਹਾ ਖੋਲੋ। ਮਾਂ ਨੇ ਤੇ ਬੂਹਾ ਖੋਲਿਆ ਨਹੀਂ ਤੇ ਚਾਚੀ ਵੱਲ ਕਿੱਦਾਂ ਭੱਜੀ ਆਈ? ਮੈਂ ਕਿਹਾ ਚੱਲ ਪਾਣੀ ਘੁੱਟ ਪਿਆਲ ਦਿੰਦੇ ਆ। ਨਾ ਚਾਚੀ, ਚਾਹ ਬਣਾ ਕੇ ਲਿਆ ਵਧੀਆ ਜੀ ਗਰਮ ਗਰਮ। ਕਿੱਡੀ ਇਹਦੀ ਮਾਂ, ਜੇ ਇਹਨੂੰ ਮੈਂ ਚੁੱਕਣਾ ਦਿੰਦੀ ਸੀ, ਹੁਣ ਨਾ ਇਹਨੂੰ ਮੈਂ ਚੁੱਕਣਾ ਦਊਂਗੀ। ਉਦੋਂ ਤਾਂ ਕਹਿੰਦੀ ਚਾਚੀ ਚੁੱਕਣਾ ਦਿੰਦੀ ਆ, ਮੰਮੀ ਉਧਰ ਨਾ ਖਲਾਇਆ ਕਰ ਗੁਰਨਾਮ ਨੂੰ ਤੇ ਪਰਮਜੀਤ ਨੂੰ। ਹੁਣ ਨਾ ਪਤਾ ਲੱਗੂ, ਖੋਲ ਲੈਂਦੀ ਹਾਂ ਬੂਹਾ।
ਫੋਨ ਕਰੋ ਹਾਂ ਭਲਾ।
ਫੋਨ ਲਾ ਵੀ ਲਿਆ ਤੇ ਚੁੱਕਣਾ ਹਨਾ ਮੰਮੀ ਨੇ, ਉਹਨੇ ਕਿਤੇ ਕਿੱਥੇ ਰੱਖਿਆ ਹੋਣਾ, ਨਿਕਾਏ ਤੇ ਫੋਨ ਰੱਖਿਆ ਉਹਨੇ। ਮੈਂ ਖੜਕਾਉਣਾ, ਇੱਧਰ ਹੋ ਤੂੰ।
ਤੁਸੀਂ ਖੜਕਾ ਕੇ ਵੇਖ ਲਓ।
ਮੰਮੀ, ਬੂਹਾ ਖੋਲ।
ਮੰਮੀ ਨੂੰ ਪਤਾ ਵੀ ਹੈਗਾ ਕਿ ਮੀਂਹ ਪੈਣ ਡਿਆ ਵਾ ਤੇ।
ਮੰਮੀ, ਡੈਡੀ, ਬੂਹਾ ਖੋਲੋ।
ਵੇ ਨੌ ਨੂੰ ਪੇਕੇ ਘਲਾ ਕੇ ਤੇ ਵੇ ਕਿੱਦਾਂ ਖਲਾਰਾ ਪਾਇਆ ਈ। ਦੱਸ ਵੀ ਇਹ ਚੀਜ਼ਾਂ ਇੱਥੇ ਟਿਕਾਉਣ ਵਾਲੀਆਂ ਕਿ ਟੇਬਲ ਤੇ ਰੱਖਣ ਵਾਲੀਆਂ?
ਉਹ ਮੇਰੀ ਗੱਲ ਸੁਣੋ ਨਾ ਦੀਦੀ, ਆਖਿਆ ਤੇ ਗੁੱਸਾ ਹੀ ਕਰਦੇ ਆ ਮੰਮੀ ਵੀ ਤੇ ਇਹ ਵੀ। ਨਵਾਂ ਧੀਆਂ ਨਾਲ ਹੀ ਘਰ ਹੁੰਦੇ ਆ, ਫੇਰ ਆਖ ਦਿੰਦੇ ਨਵਾਂ ਧੀਆਂ ਕੰਮ ਨਹੀਂ ਕਰਦੀਆਂ।